ਮੈਨੂੰ ਯਾਦ ਆ ਰਹੀ ਇੱਕ ਬੀਤੀ ਗਾਥਾ ਜ਼ਰੂਰ ਆਪਨੇ ਨਾਮ ਸੁਣੇ ਆਵੇ ਗੈਨੀ ਮਾਨ ਸਿੰਘ ਚੌਰ ਦਾ ਗੁਰਦੁਆਰਾ ਸੀਸਗੰਜ ਸਾਹਿਬ ਕਥਾ ਕਰ ਰਹੇ ਸਨ 35-40 ਸਾਲ ਪੁਰਾਣੀ ਗੱਲ ਮੈਂ ਆਸਨ ਸੋਲ ਤੋਂ ਆਇਆ ਅੰਮ੍ਰਿਤ ਵੇਲੇ ਨਾਦੋ ਕੇ ਮੈਂ ਮਥਾ ਟੇਕਣ ਲਈ ਗਿਆ ਸੀਸਗੰਜ ਸਾਹਿਬ ਦੂਜੇ ਦਿਨ ਤੋਂ ਦਾਸ ਨੇ ਹਾਜ਼ਰੀ ਭਰਨੀ ਸੀ ਉਸ ਦਿਨ ਗੈਣੀ ਮਾਨ ਸਿੰਘ ਜ਼ੌਰ ਕਥਾ ਕਰ ਰਹੇ ਸਨ ਔਰ ਇਸ ਪੰਕਤੀ ਦਾ ਖੁਲਾਸਾ ਕਰ ਰਹੇ ਸਨ ਏਕਾ ਮਾਈ ਜੁਗਤ ਮੈ ਆਈ ਤਿੰਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਇ ਦੇਵਾਨ ਅੱਜ ਤੋਂ ਚਾਲੇ 45 ਸਾਲ ਪਹਿਲੇ ਬੜੇ ਨਾਮਵਰ ਵਿਚਾਰਕ ਸਨ ਗੈਣੀ ਰਣਜੀਤ ਸਿੰਘ ਪਾਰਸ ਗੈਣੀ ਮਾਨ ਸਿੰਘ ਜੀ ਜ਼ੌਰ ਪ੍ਰਿੰਸੀਪਲ ਗੰਗਾ ਸਿੰਘ ਜੀ ਗੈਨੇ ਤੀਰਤ ਸਿੰਘ ਇਤਿਹਾਸਕ 베ਦੀ ਬ੍ਰਿਜ ਬੱਲਬ ਸਿੰਘ ਹੁਣ ਤੇ ਸਿਰਫ ਕਾਸ਼ਟਾ ਸੁਣ ਲੈਂਦੇ ਨੇ ਯਾ ਇਹਦਰ ਉਦਰ ਦਾ ਜੋ ਇਤਿਹਾਸ ਵੀ ਨਹੀਂ ਮਿਹਰ ਇਤਿਹਾਸ ਵੀ ਨਹੀਂ ਉਹ ਸਿਲਸਿਲਾ ਚੱਲੇ ਜਾ ਜਦ ਸਰੋਤ ਨੀਵੇਂ ਹੋ ਜਾਏ ਵਕਤ ਤਵ ਨੀਵਾ ਹੋ ਜਾਂਦਾ ਦੇਖੋ ਇੱਕ 5 ਸਾਲ ਦੇ ਬੱਚੇ ਦੇ ਅੱਗੋਂ ਫਲਸਫਾ ਨਹੀਂ ਕੋਟਿਆ ਜਾ ਸਕਦਾ ਤੇ ਜਿਹੜਾ ਬੱਚਾ ਤੁਤਲਾ ਕੇ ਬੋਲਦਾ ਪਿਆ ਮਾਂ-ਬਾਪ ਵੀ ਉਹਦੇ ਨਾਲ ਤੁਤਲਾ ਕੇ ਬੋਲਦੇ ਨੇ ਉਸੇ ਤਰ੍ਹਾਂ ਤੇ ਆਣਾ ਪੈਂਦਾ ਹੈ ਜਦ ਸੁਣਨਾ ਸਰੋਤ ਬੜੀ ਨੀਵੀਂ ਹੋ ਜਾਏ ਵਕਤਵ ਵੀ ਨੀਵਾ ਹੋ ਜਾਂਦਾ ਹੈ ਰਾਗ ਨੂੰ ਸੁਣਨ ਵਾਸਤੇ ਬੜੀ ਉੱਚੀ ਮਤ ਚਾਹੀਦੀ ਸੀ ਬੱਚੀ ਬੜੀ ਉੱਚੀ ਸੁਰਤ ਚਾਹੀਦੀ ਸੀ ਬੜੀ ਗਹਿਰੀ ਧਿਆਨ ਸਾਧਨਾ ਚਾਹੀਦੀ ਸੀ ਇਕਾਗਰਤਾ ਚਾਹੀਦੀ ਸੀ ਸਰੋਤਿਆਂ ਚ ਰਹੀ ਨਹੀਂ ਤੋ ਰਾਗ ਦੇਖੋਗੇ ਬਸ ਢੋਲਕ ਦੇ ਛੇਣੇ ਆ ਗਏ ਖੜਕਾਈ ਜਾਓ ਛੇਣੇ ਖੜਕਾਈ ਜਾ ਡੌਲਤ ਇਹ ਰਾਗ ਕਿਥੇ ਜਾਣਗੇ ਜਿਵੇਂ ਸੋਰਠ ਚਲੇਗਾ ਤੇ ਹਰ ਸ਼ਬਦ ਦੇ ਉੱਤੇ ਸਤਿਗੁਰ ਲਿਖਦੇ ਨੇ ਸੋਰਠ ਮੱਲਾ ਪੰਜਵਾ ਸੋਰਠ ਮੱਲਾ ਪੰਜਵਾ ਸੋਰਠ ਮੱਲਾ ਪੰਜਵਾ ਜੇ ਗੁਰੂ ਅਰਜਨ ਦੇਵ ਜੀ ਨੂੰ ਕਹਿ દਈਏ ਇੱਕੋ ਦਫਾ ਲਿਖ ਦਿਓ ਸੋਰਠ ਮੱਲਾ ਪੰਜਵਾ ਸਾਰੇ ਰਾਗ ਨਹੀਂ ਸਾਰਿਆਂ ਤੇ ਲਿਖੇ ਜਾਂਦੇ ਨੇ ਮਤਾਂ ਕਿਦਰ ਦੂਜੇ ਰਾਗ ਜਗਾਓ ਸੋਰਠ ਜਗਾਓ ਸੋਰਠ ਦੇ ਜਗਾਓ ਫਿਰ ਸਾਫ ਆ ਜਾਏਗਾ ਗੌੜੀ ਮੱਲਾ ਪੰਜਵਾ ਗੌੜੀ ਮੱਲਾ ਪੰਜਵਾ ਗੌੜੀ ਮੱਲਾ ਪੰਜਵਾ ਹਰ ਸ਼ਬਦ ਦੇਤੇ ਮਤਾਂ ਕਿਤੇ ਦੂਜਾ ਰਾਗ ਕਿਸੇ ਹੋਰ ਰਾਗ ਦੇ ਚਾਓ ਇਸੇ ਰਾਗ ਦੇ ਚਾਓ ਕੌਣ ਦੰਦਾ ਕੁਝ ਗਾਣ ਵਾਲਿਆਂ ਦਾ ਵੀ ਇਤਨਾ ਕਸੂਰ ਨਹੀਂ ਕਸੂਰ ਤੇ ਹੈ ਪਰ ਇਤਨਾ ਨਹੀਂ ਕਿਉਂ ਸਰੋਤ ਬੜੀ ਨੀਵੀ ਹੋ ਗਈ ਸੁਣਨਾ ਬੜਾ ਨੀਵਾ ਹੋ ਜਾਏ ਤੋ ਕੁਦਰਤੀ ਗੱਲ ਹੈ ਵਕਤਵ ਨੀਵਾ ਹੋ ਜਾਂਦਾ ਹੈ ਮੈਨੂੰ ਗੱਲ ਬੁਲਦੀ ਨਹੀਂ ਨੇ ਯਾਰੇ ਇੱਕ ਸੱਜਣ ਮੈਨੂੰ ਕਹਿਣ ਲਗਾ ਗਹਿਨੇ ਜੀ ਤੁਹਾਡੀਆਂ ਵਿਚਾਰਾਂ ਸੁਣਦੇ ਆ ਸੁਣਦਾ ਸਿਰ ਭਾਰਾ ਹੋ ਜਾਂਦਾ ਕੋਈ ਠੱਠਾ ਮਸਕਰੀ ਸੁਣਾਇਆ ਕਰੋ ਕੋਈ ਹਾਸਰਾ ਸੁਣਾਇਆ ਕਰੋ ਮੈਂ ਕਿਹਾ ਤੁਸੀਂ ਸਤਸੰਗ ਦੇ ਚ ਆਇਓ ਕਿ ਥੀਏਟਰ ਦੇ ਚ ਆਇਆ ਤੁਸੀਂ ਮੈਨੂੰ ਮਸਕਰਾ ਸਮਝੇ ਜੋਕਰ ਸਮਝੇ শ্রোਤ ਨਹੀਂ ਵੀ ਹੋ ਗਈਏ ਸੁਣਨਾ ਨਹੀਂ ਮਾ ਹੋ ਜਾਏ ਵਕਤਵ ਬੜਾ ਨਹੀਂ ਮਾ ਹੋ ਜਾਂਦਾ ਗਹਿਨੇ ਮਾਨ ਸਿੰਘ ਜੀ ਝੋਰ ਏ ਕਮਾਈ ਜੁਗਤ ਵਿਆਈ ਤਿੰਚੇ ਲੈ ਪਰਵਾਨ ਇੱਕ ਸੰਸਾਰੀ ਇੱਕ ਬੰਦਾਰੀ ਇੱਕ ਲਾਏ ਦੀਵਾ ਇਦੀ ਪਹਿਲੇ ਸਨਾਤਨ ਮਤ ਦੇ ਮੁਤਾਬਕ ਵਿਆਖਿਆ ਸੁਣਾਈ ਫਿਰ ਇਸਲਾਮ ਜੋ ਇਸ ਸੰਬੰਧ ਦੇ ਚ ਕਹਿੰਦਾ ਉਹਨੂੰ ਖੋਲਿਆ ਤੇ ਫਿਰ ਗੁਰੂ ਆਸ਼ੇ ਅਨਸਾਰ ਜੋ ਗੁਰਮਤ ਦਾ ਆਸ਼ ਹੈ ਉਹ ਵੇਖੇ ਐਨਾ ਨਦਰ ਨਾ ਆਵੇ ਬਹੁਤਾ ਇਹ ਵਡਾਨ ਗੁਰਮਤ ਆਸ਼ੇ ਨੂੰ ਖੋਲੇ ਲੇਕਿਨ ਹਰ ਆਸ਼ੇ ਨੂੰ ਬਿਆਨ ਕਰਨ ਲੱਗੇ ਆ ਮੈਂ ਦੇਖਿਆ ਉਹ ਉਸੇ ਦਾ ਰੂਪ ਹੋ ਜਾਂਦੇ ਸਨ ਉਹਨਾਂ ਦੇ ਕਹਿਣ ਦਾ ਆਪਣਾ ਢੰਗ ਸੀ ਸਨਾਤਨ ਮਤ ਦੀ ਵਿਆਖਿਆ ਸੁਣਾਉਂਦੇ ਪੈਸਣ ਵੀ ਬ੍ਰਹਮੇ ਨੇ ਜੇ ਸੰਸਾਰ ਬਣਾ ਦਿੱਤਾ ਹੁਣ ਉਹਦੇ ਨਾਲ ਤੇ ਕੋਈ ਮਤਲਬ ਹੈ ਨਹੀਂ ਜਨਮ ਤੇ ਹੋ ਗਿਆ ਗੱਲ ਖਤਮ ਹੁਣ ਤੇ ਉਹਦੇ ਨਾਲ ਮਤਲਬ ਹੈ ਜਿਹਨੇ ਪਲ ਨਾ ਕਰਨੀ ਹੁਣ ਤੇ ਉਹਦੇ ਨਾਲ ਮਤਲਬ ਜਿਹਨੇ ਖਤਮ ਕਰਨਾ ਹੈ ਜਿਹਨੇ ਪਾਲਣਾ ਕਰਨੀ ਹੈ ਉਹਦੀ ਇਸ ਵਾਸਤੇ ਪੂਜਾ ਕਰਨੀ ਹੈ ਪਾਲਣਾ ਕਰਦਾ ਰਹੇ ਤੇ ਜਿਹਨੇ ਖਤਮ ਕਰਨਾ ਹੈ ਉਹਦੀ ਇਸ ਵਾਸਤੇ ਪੂਜਾ ਕਰਨੀ ਹੈ ਤੂੰ ਸਾਡੇ ਤੇ ਹੱਥ ਨਾ ਚਲਾਈਂ ਅੱਗੇ ਲੰਘ ਜਾਏ ਕਿਨਨ ਬਿਸ਼ਨੂ ਸਾਰਿਆਂ ਦਾ ਜਦ ਰਿਜ਼ਕ ਬਣਾਉਣ ਲੱਗਾ ਬੁੜੀਆਂ ਲੰਬੀਆਂ ਲੈਣਾ ਲੱਗੀਆਂ ਸਨ ਤੇ ਮੈਂ ਫਿਰ ਅਰਜ਼ ਕਰਾਂ ਉਹਨਾਂ ਦੇ ਵਕਤਵ ਦਾ ਢੰਗ ਸੀ ਉਸੇ ਦਾ ਰੂਪ ਹੋ ਜਾਂਦੇ ਸਨ ਕਹਿ ਲਗੇ ਮੈਂ ਉਸ ਲੰਬੀ ਲੈਂਡੇ 'ਚ ਮੈਂ ਵੀ ਖੜਾ ਸੀ। ਵਿਸ਼ਨੂ ਕਿਸੇ ਦੀ ਝੋਲੀ 'ਚ ਦੋ ਮੁਠੀਆਂ ਅਨ ਪਾ ਦਿੰਦਾ। ਕਿਸੇ ਦੀ ਝੋਲੀ 'ਚ ਚਾਰ ਮੁਠੀਆਂ। ਕਿਸੇ ਦੀ ਝੋਲੀ 'ਚ ਇੱਕ ਮੁਠੀ। ਕਿਸੇ ਦੀ ਝੋਲੀ ਦੇ 'ਚ ਅੱਧੀ ਮੁਠੀ। ਔਰ ਚਲਦਾ ਕਰੀ ਜਾਂਦਾ ਹੈ। ਚਲਦਾ ਕਰੀ ਜਾਂਦਾ। ਮਾਨ ਸਿੰਘ ਜੀ ਨੇ ਮੈਂ ਸੋਚਦਾ ਪਿਆ ਸੀ ਮੇਰੀ ਝੋਲੀ ਦੇ ਚ ਕਿਤਨੀਆਂ ਮੁਠੀਆਂ ਪਾਵੇਗਾ ਆਖਿਰ ਚਲਦਿਆਂ ਚਲਦਿਆਂ ਮੇਰਾ ਵੀ ਨੰਬਰ ਆ ਗਿਆ ਮੈਂ ਵੀ ਝੋਲੀ ਅੱਡ ਕੇ ਖੜਾ ਹੋ ਗਿਆ ਤੇ ਵਿਸ਼ਨੂ ਨੇ ਦੋ ਮੁਠਾਂ ਅਨਾਜ ਦੀਆਂ ਭਰੀਆਂ ਤੇ ਇੰਜ ਪੁਆ ਮਾਰੀਆਂ ਆਖਿਆ ਗਿਆਨੀ ਸਿੰਘ ਤੇਰੇ ਦਾਣੇ ਖਲੇਰ ਦਿੱਤੇ ਨੇ ਹੁਣ ਲੱਭ ਲੈ ਲੱਭ ਲੈ ਮਾਨ ਸਿੰਘ ਕਹਿਣ ਲੱਗੇ ਜਦੋਂ ਦੇ ਉਸਨੇ ਦਾਣੇ ਖਲੇਰੇ ਨੇ ਲਬਦਾ ਪਿਆ ਜਿਸ ਦਿਨ ਦਾਣੇ ਮੁੱਕ ਜਾਣਗੇ ਮਾਨ ਸਿੰਘ ਮੁੱਕ ਜਾਏਗਾ ਮੁੱਕ ਜਾਏਗਾ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਰੇ ਜਹਾਂ ਦਾਣੇ ਹੈ ਤਹਾਂ ਖਾਣੇ ਨਾਨਕਾ ਸਚ ਇਹ ਉਹਨੇ ਐਲਾਨਿਆ ਬਿਆਨ ਕੀਤਾ ਲਬਰਿਆਂ ਦਾਣੇ ਜਿਸ ਦਿਨ ਮੁੱਕ ਗਏ ਮਾਨ ਸਿੰਘ ਮੁੱਕ ਜਾਏਗਾ ਕੁਝ ਜਾਇਆ ਦਾਣੇ ਖਿਲ ਰਹੇ ਨੇ ਹਰ ਇੱਕ ਦੇ ਖਿਲ ਰਹੇ ਨੇ ਜਹਾਂ ਦਾਣੇ ਜਿੱਥੇ ਪ੍ਰਭੂ ਨੇ ਖਿਲੈਰ ਕੇ ਰੱਖੇ ਨੇ ਉਥੇ ਜਾਣਾ ਪੈਗਾ ਲੱਭਣ ਵਾਸਤੇ ਰਿਜ਼ਕ ਲੱਭਣਾ ਪੈਂਦਾ ਹੈ ਰੋਟੀ ਕਮਾਣੀ ਪੈਂਦੀ ਹੈ ਪਾਣੀ ਦੀ ਬਾਰਿਸ਼ ਆਉਂਦੀ ਹੈ ਟੂਟੀਆਂ ਖੋਲੋ ਕਰ ਪਾਣੀ ਆ ਜਾਂਦਾ ਟੂਟੀਆਂ ਨਾਲ ਰੋਟੀਆਂ ਨਹੀਂ ਆ ਜਾਂਦੀਆਂ ਐਵੀ ਮੈਜ਼ ਕਰਾਂ ਪਾਣੀ ਦੇ ਦਰਿਆ ਚੱਲਦੇ ਨੇ ਰਿਜ਼ਕ ਕਮਾਣਾ ਪੈਂਦਾ ਹੈ ਰੋਟੀ ਕਮਾਣੀ ਪੈਂਦੀ ਹੈ ਹੁਣ ਮੈਂ ਫਿਰ ਅਰਜ਼ ਕਰਾਂ ਇਹ ਤਨ ਰੋਟੀ ਹੈ ਕਿਉਂ ਖੂਨ ਤੇ ਬਿੰਦ ਤੋਂ ਬਣਿਆ ਤੇ ਹੋਂ ਤੇ ਬਿੰਦ ਰੋਟੀ ਤੋਂ ਬਣਦਾ ਐ ਇਸ ਵਾਸਤੇ ਜਿੱਥੇ ਹੋਂ ਤੇ ਬਿੰਦ ਰੋਟੀ ਤੋਂ ਬਣਦਾ ਹੈ ਤੋ ਤਨ ਰੋਟੀ ਹੈ ਸਾਰੀ ਜ਼ਿੰਦਗੀ ਮਨੁੱਖ ਨੂੰ ਚਿੰਤਾ ਵੀ ਰਜ਼ਗਦੀ ਆਉਂਦੀ ਹੈ ਰੋਟੀ ਮਿਲਦੀ ਜਾਏ ਬੜੇ ਧਿਆਨ ਨਾਲ ਸੁਣਨਾ ਨੋਟਾਂ ਦੇ ਬੰਡਲ ਰੋਟੀਆਂ ਦੇ ਬੰਡਲ ਨੇ ਹੋਰ ਕੁਝ ਵੀ ਨਹੀਂ ਨੇ ਕੁਝ ਵੀ ਨਹੀਂ ਔਰ ਇਹ ਵੀ ਮੈਂ ਅਰਜ਼ ਕਰਾਂ ਕੋਈ ਇੰਜੀਨੀਅਰ ਹੈ ਕੋਈ ਡਾਕਟਰ ਹੈ ਕੋਈ ਸਾਇੰਟਿਸਟ ਹੈ ਕੋਈ ਲਾਇਰ ਹੈ ਕੋਈ ਦਾਰਸ਼ਨਿਕ ਫਿਲਾਸਫਰ ਹੈ ਕਲਾਕਾਰ ਹੈ ਇਸ ਸਾਰੇ ਉਦਮ ਦੇ ਪਿੱਛੇ ਭਜ ਦੌੜ ਦੇ ਪਿੱਛੇ ਮਸਲਾ ਦੋ ਰੋਟੀਆਂ ਦਾ ਹੋਰ ਕੁਝ ਵੀ ਨਹੀਂ ਕੁਝ ਵੀ ਨਹੀਂ ਹੋਰ ਕੁਝ ਵੀ ਨਹੀਂ ਦੋ ਰੋਟੀਆਂ ਸਭ ਕੁਝ ਕੁਰਾਈ ਜਾਂਦੀ ਹੈ ਕਾਲਜ ਨੇ ਸਕੂਲ ਨੇ ਵਿਸ਼ਵ ਵਿਦਿਆਲੇ ਨੇ ਯੂਨੀਵਰਸਿਟੀਆਂ ਨੇ ਇਹ ਸਿਰਫ ਇਸ ਵਾਸਤੇ ਨੇ ਮਨੁੱਖ ਨੂੰ ਡਾਂਗ ਨਾਲ ਰੋਟੀ ਮਿਲ ਜਾਏ ਸੌਖੇ ਡਾਂਗ ਨਾਲ ਮਿਲ ਜਾਏ ਜ਼ਿਆਦਾ ਮਿਲ ਜਾਏ ਚੰਗੇ ਮਿਲ ਜਾਏ ਔਰ ਕੁਝ ਵੀ ਨਹੀਂ ਔਰ ਕੁਝ ਵੀ ਨਹੀਂ ਕੋਈ ਇੰਜੀਨੀਅਰ ਹੈ ਕੋਈ ਡਾਕਟਰ ਹੈ ਕੋਈ ਸੈਂਟਿਸਟ ਹੈ ਕੋਈ ਲਾਇਰ ਹੈ ਕੋਈ ਦਾਰਸ਼ਨਿਕ ਫਿਲਾਸਫਰ ਹੈ ਕਲਾਕਾਰ ਹੈ ਇਸ ਸਾਰੇ ਉਦਮ ਦੇ ਪਿੱਛੇ ਭਜ ਦੌੜ ਦੇ ਪਿੱਛੇ ਮਸਲਾ ਦੋ ਰੋਟੀਆਂ ਦਾ ਹੈ ਔਰ ਕੁਝ ਵੀ ਨਹੀਂ ਕੁਝ ਵੀ ਨਹੀਂ ਔਰ ਕੁਝ ਵੀ ਨਹੀਂ ਦੋ ਰੋਟੀਆਂ ਸਭ ਕੁਝ ਕਰਾਈ ਜਾਂਦੀ ਹੈ ਕਾਲਜ ਨੇ ਸਕੂਲ ਨੇ ਵਿਸ਼ਵ ਵਿਦਿਆਲੇ ਨੇ ਯੂਨੀਵਰਸਿਟੀਆਂ ਨੇ ਇਹ ਸਿਰਫ ਇਸ ਵਾਸਤੇ ਨੇ ਮਨੁੱਖ ਨੂੰ ਡਾਂਗ ਨਾਲ ਰੋਟੀ ਮਿਲ ਜਾਏ ਸੌਖੇ ਡਾਂਗ ਨਾਲ ਮਿਲ ਜਾਏ ਜ਼ਿਆਦਾ ਮਿਲ ਜਾਏ ਚੰਗੇ ਮਿਲ ਜਾਏ ਔਰ ਕੁਝ ਵੀ ਮਤਲਬ ਨਹੀਂ ਔਰ ਕੁਝ ਵੀ ਨਹੀਂ ਤੋ ਹੁਣ ਮੈਂ ਅਰਜ਼ ਕਰਾਂ ਤਨ ਰੋਟੀ ਹੈ ਦੂਸਰਾ ਅਰਜ਼ ਕਰਾਂ ਰੋਟੀ ਮਿੱਟੀ ਤੋਂ ਬਣਦੀ ਹੈ ਖਾਕ ਤੋਂ ਬਣਦੀ ਹੈ ਅਸੀਂ ਜੋ ਕੁਝ ਵੀ ਖਾਂਦੇ ਆ ਮਿੱਟੀ ਦੇਂਦੀ ਹੈ ਜ਼ਮੀਨ ਦੇਂਦੀ ਔਰ ਕਿੱਥੋਂ ਔਰ ਕਿੱਥੋਂ ਆਉਂਦਾ ਆਸਮਾਨ ਤੋਂ ਤੇ ਨਹੀਂ ਡੇਗਦਾ ਜ਼ਮੀਨ ਦੇਂਦੀ ਹੈ ਮਿੱਟੀ ਤੋਂ ਹੀ ਖੁਰਾਕ ਖੁਰਾਕ ਬਣਦੀ ਹੈ ਖਾਕ ਤੋਂ ਹੀ ਖੁਰਾਕ ਬਣਦੀ ਹੈ ਖੁਰਾਕ ਤੋਂ ਖੂਨ ਬਣਦਾ ਹੈ ਬਿੰਦ ਬਣਦਾ ਹੈ ਬਿੰਦ ਤੇ ਹੂਨ ਤੋਂ ਇਹ ਮਨੁੱਖੀ ਢਾਂਚਾ ਬਣਦਾ ਹੈ ਤੋ ਯਾਤਰਾ ਖਾਕ ਤੋਂ ਸ਼ੁਰੂ ਹੋਈ ਮਿੱਟੀ ਤੋਂ ਸ਼ੁਰੂ ਹੋਈ ਇਸ ਵਸੇ ਗੁਰਬਾਣੀ ਇੰਜ ਵੀ ਕਹਿੰਦੀ ਹੈ ਤਨ ਮਿੱਟੀ ਔਰ ਕੀ ਹੈ ਮਾਟੀ ਕੋ ਪੁੱਤਰੋ ਕੈਸੇ ਨਚਤ ਹੈ ਦੇਖੇ ਦੇਖੇ ਸੁਨੇ ਬੋਲੇ ਦੌਰੇ ਫਿਰਤ ਹੈ ਦੌੜਦਾ ਫਿਰਦਾ ਹੈ ਭਜਦਾ ਫਿਰਦਾ ਹੈ ਰਬਦਾਸ ਕਹਿੰਦੇ ਨੇ ਕਮਾਲ ਦੀ ਗੱਲ ਮਿੱਟੀ ਦਾ ਪੁੱਤਣਾ ਮਿੱਟੀ ਦਾ ਪਤਰਾ ਮਾਟੀ ਕੋ ਪੁੱਤਰ ਕੈਸੇ ਨਚਤ ਹੈ ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤੈ ਖਾਕ ਤੋ ਖੁਰਾਕ ਬਣ ਗਈ ਮਿੱਟੀ ਤੋ ਖੁਰਾਕ ਬਣ ਗਈ ਖੁਰਾਕ ਤੋ ਖੂਨ ਬਣ ਗਿਆ ਖੂਨ ਹੀ ਜਮ ਕੇ ਬਿੰਦ ਬਣ ਗਿਆ ਖੂਨ ਤੇ ਬਿੰਦ ਦੇ ਸੰਜੋਗ ਤੋ ਹੈ ਇਹ ਤਨ ਬਣ ਗਿਆ ਬੱਚਾ ਹੋ ਗਿਆ ਇਹੀ ਬੱਚਾ ਜਵਾਨ ਹੋ ਗਿਆ ਇਹੀ ਜਵਾਨ ਫਿਰ ਬੁੱਢਾ ਹੋ ਗਿਆ ਇਹੀ ਬੁੱਢਾ ਫਿਰ ਮਿੱਟੀ ਦੇ ਚ ਮਿੱਟੀ ਹੋ ਗਿਆ ਔਰ ਕੀ ਕਬੀਰ ਧੂਲ ਸਕੇ ਲਕੇ ਪੁੜੀਆਂ ਬਾਂਦੀ ਦੇ ਦਿਵਸ ਚਾਰ ਕੋ ਵੇਖਣਾ ਅੰਤ ਖੇ ਕੀ ਖੇ ਆਖਿਰ ਇੱਕ ਦਿਨ ਇਹ ਤਨ ਜੋ ਮਿੱਟੀ ਹੈ ਮਿੱਟੀ ਮਿੱਟੀ ਚੜ ਲਏਗੀ ਮਾਟੀ ਮਾਟੀ ਹੋਈ ਇੱਕ ਤਨ ਦਾ ਘਰ ਬਾਬਾ ਫਰੀਦ ਕਹਿੰਦੇ ਨੇ ਕਬਰ ਹੈ ਤਨ ਦਾ ਘਰ ਸ਼ਮਸ਼ਾਨਗਾਟ ਹੈ ਹੋਰ ਕੁਝ ਵੀ ਨਹੀਂ ਰੋਜ਼ ਰੋਜ਼ ਮਨੁੱਖ ਦਾ ਤਨ ਗੁਸਤਾਖੀ ਮਾਫ ਸ਼ਮਸ਼ਾਨ ਦੇ ਨੇੜੇ ਜਾ ਰਿਹਾ ਹੈ ਕਬਰ ਦੇ ਨੇੜੇ ਜਾ ਰਿਹਾ ਹੈ ਬਾਬਾ ਫਰੀਦ ਕਹਿੰਦੇ ਨੇ ਗੌਰ ਨਿਮਾਣੀ ਸੱਡ ਕਰੇ ਨਿਘਰੇ ਆ ਘਰ ਆਓ ਮਲਤਾਨੀ ਭਾਸ਼ਾ ਦੇ ਚ ਲੈਂਦੀ ਪੰਜਾਬੀ ਦੇ ਚ ਕਬਰ ਨੂੰ ਗੌਰ ਕਹਿੰਦੇ ਨੇ। ਬਾਬਾ ਫਰੀਦ ਕਹਿੰਦੇ ਨੇ ਇਹ ਕਬਰ ਸਾਰਿਆਂ ਨੂੰ ਆਵਾਜ਼ ਪਈ ਮਾਰਦੀ ਐ। ਗੌਰ ਨੇ ਮਾਣੀ ਛੱਡ ਕਰੇ ਨਿਘਰੇ ਆ ਘਰ ਆਓ ਐ ਨਿਠਾਵਿਆਂ ਤੇਰਾ ਥਾਂ ਤੇ ਕਬਰ ਐ। ਸਰ ਪਰ ਮੈਥੇ ਆਵਣਾ ਮਰਣੋਂ ਨਾ ਡਰਿਓ ਐ ਤਨ ਮਰਣ ਤੋਂ ਨਾ ਡਰ ਇੱਕ ਦਿਨ ਮੌਤ ਨਹੀਂ ਤੈਨੂੰ ਮਿੱਟੀ ਚ ਮਿੱਟੀ ਕਰ ਦੇਣਾ। ਤੋ ਮੇਰੇ ਤੋਂ ਹੀ ਚਲੇ ਚਲੇ ਆ ਸੀ ਮੇਰੇ ਕੋਲਾਵੇਂਗਾ ਰੋਜ਼ ਰੋਜ਼ ਮਨੁੱਖ ਦਾ ਤਨ ਕਿੱਥੇ ਜਾ ਰਿਹਾ ਹੈ ਗੁਰਬਾਣੀ ਅਨੁਸਾਰ ਕਬਰ ਦੇ ਨੇੜੇ ਜਾ ਰਿਹਾ ਹੈ ਚਿਤਾ ਦੇ ਨੇੜੇ ਜਾ ਰਿਹਾ ਔਰ ਕਿਧਰੇ ਵੀ ਨਹੀਂ ਜਾ ਰਿਹਾ ਔਰ ਕਿਧਰੇ ਵੀ ਨਹੀਂ ਇਹ ਤਨ ਹੋਰ ਕਿਧਰੇ ਵੀ ਨਹੀਂ ਜਾ ਰਿਹਾ ਰੋਜ਼ ਰੋਜ਼ ਇਹ ਤਨ ਸ਼ਮਸ਼ਾਨ ਦੇ ਨੇੜੇ ਜਾ ਰਿਹਾ ਦੂਸਰਾ ਨੁਕਤਾ ਵੀ ਸੁਣ ਲਓ ਰੋਜ਼ ਰੋਜ਼ ਮਨੁੱਖ ਛੋਟਾ ਹੋ ਰਿਹਾ ਹੈ ਚਲੋ ਮੈਂ ਇੰਜ ਬਿਆਨ ਕਰਾਂ ਇੱਕ ਮਨੁੱਖ ਨੇ 100 ਸਾਲ ਜੀਵਣਾ ਹੋਵੇ ਤੇ ਅੱਜ ਦਾ ਇੱਕ ਦਿਨ ਲੰਘ ਗਿਆ ਤਾਂ ਮਨੁੱਖ ਇੱਕ ਦਿਨ ਛੋਟਾ ਹੋ ਗਿਆ ਕਿ ਵੱਡਾ ਹੋ ਗਿਆ ਤੁਸੀਂ ਸਾਰੇ ਸਿਆਣੇ ਬੈਠੇ ਹੋ ਸਾਰੇ ਸੂ ਜਵਾਨ ਬੈਠੇ ਹੋ ਅਵਲ ਤੇ 100 ਸਾਲ ਕੋਈ ਕੋਈ ਜੀਵਦਾ ਮੁਖਤਸਰ ਚਲੋ ਇੰਜ ਕਹ ਲਈਏ 100 ਸਾਲ ਜੀਵਣਾ ਤੇ ਅੱਜ ਦਾ ਇੱਕ ਦਿਨ ਲੰਘ ਗਿਆ ਤਾਂ ਅਸੀਂ ਇੱਕ ਦਿਨ ਛੋਟੇ ਹੋ ਗਏ ਕਿ ਵੱਡੇ ਹੋ ਗਏ ਛੋਟੇ ਹੋ ਗਏ ਪਰ ਕਿਸੇ ਨੂੰ ਕਹਿ ਕੇ ਤੇ ਦੇਖ ਤੂੰ ਇੱਕ ਦਿਨ ਛੋਟਾ ਹੋ ਗਿਆ ਕਿਉਂਕਿ ਅੱਜ ਦਾ ਇੱਕ ਦਿਨ ਇਹਨੇ ਤੈਨੂੰ ਛੋਟਾ ਕਰ ਦਿੱਤਾ ਹੋਏ ਤੇ ਛੋਟੇ ਆ ਇੱਕ ਦਿਨ ਛੋਟੇ ਹੋ ਗਏ ਘਟ ਗਿਆ ਛਿਨ ਛਿਨ ਆਉਦ ਬਿਹਾਰਤ ਹੈ ਫੂਟੇ ਘਟ ਜਿਉ ਪਾਣੀ ਜਿਵੇਂ ਟੁੱਟੇ ਹੋਏ ਘੜੇ ਦੇ ਚੋਂ ਬੂੰਦ ਬੂੰਦ ਪਾਣੀ ਦੀ ਨਿਕਲ ਰਹੀ ਹੈ ਛਿਨ ਛਿਨ ਦੇ ਚ ਅਸੀਂ ਛੋਟੇ ਹੋ ਰਹੇ ਇੱਕ ਇੱਕ ਪਲ ਸਾਨੂੰ ਛੋਟਾ ਕਰ ਰਿਹਾ ਹੈ ਪਰੇ ਛੋਟਾ ਹੋਣਾ ਚੰਗਾ ਨਹੀਂ ਲੱਗਦਾ ਅੱਜ ਦਾ ਦਿਨ ਲੰਘ ਗਿਆ ਤੋ ਸਾਰੇ ਕਹਿੰਦੇ ਨੇ ਇੱਕ ਦਿਨ ਵੱਡਾ ਹੋ ਗਿਆ ਬੰਦਾ ਆਪ ਵੀ ਸੋਚਦਾ ਮੈਂ ਇੱਕ ਦਿਨ ਵੱਡਾ ਹੋ ਗਿਆ ਗੁਰਬਾਣੀ ਕਹਿੰਦੀ ਹੈ ਨਹੀਂ ਤੋ ਇੱਕ ਦਿਨ ਛੋਟਾ ਹੋ ਗਿਆ ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ ਮੇਰਾ ਪੁੱਤ ਇੱਕ ਦਿਨ ਵੱਡਾ ਹੋ ਗਿਆ ਕਬੀਰ ਕਹਿੰਦੇ ਨੇ ਮਾਂ ਇੰਜ ਪਈ ਕਹਿੰਦੀ ਹੈ ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ ਇਤਨਕ ਨ ਜਾਣੇ ਜੇ ਦਿਨ ਦਿਨ ਆਉਦ ਘਟਤ ਹੈ ਸਬੀਰ ਕਹਿੰਦੇ ਨੇ ਪੁੱਤ ਵੱਡਾ ਨਹੀਂ ਹੋਇਆ ਇੱਕ ਦਿਨ ਛੋਟਾ ਹੋ ਗਿਆ ਇੱਕ ਇੱਕ ਦਿਨ ਕਰਕੇ ਮਨੁੱਖ ਘਟਦਾ ਤਨ ਰੋਜ਼ ਰੋਜ਼ ਸ਼ਮਸ਼ਾਨ ਦੇ ਨੇੜੇ ਜਾ ਰਿਹਾ ਹੈ ਤਨ ਰੋਜ਼ ਰੋਜ਼ ਕਬਰ ਦੇ ਨੇੜੇ ਜਾ ਰਿਹਾ ਹੈ ਦੂਸਰਾ ਨੁਕਤਾ ਵੀ ਸੁਣ ਲਓ ਧਿਆਨ ਨਾਲ ਤਨ ਦੀ ਯਾਤਰਾ ਠੀਕ ਹੈ ਸਫਲ ਹੋ ਜਾਂਦੀ ਹੈ मन रोटी तो नहीं बने मन मिट्टी तो भी नहीं बने फिर किस तो बने मन तू जोत स्वरूप है अपना मूल पछाण बड़े दयानल सुनना तन रोटी तो बने है मन सीधा प्रभु तो बने है तन मिट्टी तो बने है मन ज्योत स्वरूप तो बने है ਵੱਲਾ ਪਾ ਕੇ ਮਨ ਨਹੀਂ ਆਇਆ ਮਨ ਸਿੱਧਾ ਹੀ ਪ੍ਰਮਾਤਮਾ ਤੋਂ ਆਇਆ ਇਸ ਤਰ੍ਹਾਂ ਬੜੇ ਧਿਆਨ ਨਾਲ ਸੁਣਨਾ ਇੱਕ ਸੂਰਜ ਹੈ ਫਿਰ ਸੂਰਜ ਦੀ ਕਿਰਨ ਹੈ ਫਿਰ ਕਿਰਨ ਦੀ ਰੋਸ਼ਨੀ ਹੈ ਫਿਰ ਰੋਸ਼ਨੀ ਕਰਕੇ ਜੋ ਕੁਝ ਦਿਖਾਈ ਦੇ ਰਿਹਾ ਉਹ ਹੈ ਅਗਰ ਰੋਸ਼ਨੀ ਨਾ ਹੋਵੇ ਤੇ ਜੋ ਕੁਝ ਦਿਖਾਈ ਦਿੰਦਾ ਨਹੀਂ ਦਿਖਾਈ ਦੇਗਾ ਤੇ ਜੇ ਰੋਸ਼ਨੀ ਨਹੀਂ ਹੈ ਤਾਂ ਫਿਰ ਕਿਰਨ ਨਹੀਂ ਹੈ ਇੰਜ ਕਹਿਣਾ ਪਵੇਗਾ ਸੂਰਜ ਹੈ ਕਿਰਨ ਹੈ ਕਿਰਨ ਦੀ ਰੋਸ਼ਨੀ ਹੈ ਫਿਰ ਰੋਸ਼ਨੀ ਕਰਕੇ ਜੋ ਕੁਝ ਦਿਖਾਈ ਦਿੰਦਾ ਹੈ ਪਰਮਾਤਮਾ ਹੈ ਫਿਰ ਉਹਦੀ ਕਿਰਨ ਹੈ ਕਿ ਆਤਮਾ ਫਿਰ ਆਤਮਾ ਦੀ ਰੋਸ਼ਨੀ ਹੈ ਕਿ ਮਨ ਮਨ ਤੋਂ ਜੋਤ ਸਰੂਪ ਹੈ ਆਪਣਾ ਮੋਲ ਪਛਾਣ ਫਿਰ ਮਨ ਕਰਕੇ ਜੋ ਪ੍ਰਤੀਤ ਹੁੰਦਾ ਹੈ ਪਤਾ ਚੱਲਦਾ ਹੈ ਔਰ ਮਨ ਜਿਸ ਨੂੰ ਮੰਨ ਲੈਂਦਾ ਉਹ ਹੈ ਮਨ ਜਿਸ ਨੂੰ ਮੰਨਦਾ ਨਹੀਂ ਉਹ ਨਹੀਂ ਹੈ ਮਨ ਦੇ ਅਖਰੀ ਅਰਥ ਨੇ ਮਨਨ ਸ਼ਕਤੀ ਜੋ ਮੈਂ ਮਨੇ ਉਹ ਮੇਰੇ ਮਨ ਦੇ ਚ ਹੈ ਜੋ ਮੈਂ ਅਜ ਤੱਕ ਮਨਿਆ ਹੀ ਨਹੀਂ ਉਹ ਮੇਰੇ ਮਨ ਦੇ ਚ ਨਹੀਂ ਹੈ ਨਹੀਂ ਹੈ ਬੜੇ ਧਿਆਨ ਨਾਲ ਸੁਣਨਾ ਇਸ ਗੱਲ ਨੂੰ ਜੋ ਮਨ ਨੇ ਮਨਿਆ ਹੀ ਨਹੀਂ ਨਹੀਂ ਹੈ ਇਸ ਦੁਨੀਆ 'ਚ ਕਰੋੜਾਂ ਮਨੁੱਖ ਐਸੇ ਨੇ ਜਿਨ੍ਹਾਂ ਦੇ ਮਨ ਦੇ 'ਚ ਪ੍ਰਮਾਤਮਾ ਨਹੀਂ ਹੈ ਕਿਉਂ ਮਨ ਨੇ ਮੰਨਿਆ ਹੀ ਨਹੀਂ ਮੰਨਨੇ ਮੰਨਿਆ ਹੀ ਨਹੀਂ ਪ੍ਰਮਾਤਮਾ ਹੈ ਮਨ ਮੰਨੇ ਤੇ ਪ੍ਰਮਾਤਮਾ ਹੈ ਮਨ ਨਾ ਮੰਨੇ ਤੇ ਪ੍ਰਮਾਤਮਾ ਨਹੀਂ ਹੈ ਨਹੀਂ ਔਰ ਮੈਂ ਅਰਜ਼ ਕਰਾਂ ਕਰੋੜਾਂ ਵਿੱਚ ਕਿਸੇ ਇੱਕ ਅਦ ਦਾ ਮਨ ਮੰਦਾ ਹੈ ਮਨ ਨੇ ਜਿਸ ਤਰ੍ਹਾਂ ਪੁੱਤਰ ਨੂੰ ਪੁੱਤਰ ਕਰਕੇ ਮੰਨ ਲਿਆ ਮਿੱਤਰ ਨੂੰ ਮਿੱਤਰ ਕਰਕੇ ਮੰਨ ਲਿਆ ਪਤਨੀ ਨੂੰ ਪਤਨੀ ਕਰਕੇ ਮੰਨ ਲਿਆ ਪਤੀ ਨੂੰ ਪਤੀ ਕਰਕੇ ਮੰਨ ਲਿਆ ਪਿਤਾ ਨੂੰ ਪਿਤਾ ਕਰਕੇ ਮੰਨ ਲਿਆ ਮਾਂ ਨੂੰ ਮਾਂ ਕਰਕੇ ਮੰਨ ਲਿਆ ਮਨ ਨੇ ਪ੍ਰਮਾਤਮਾ ਨੂੰ ਪ੍ਰਮਾਤਮਾ ਕਰਕੇ ਨਹੀਂ ਮੰਨੇ ਨਹੀਂ ਮੰਨੇ ਪੁੱਤਰ ਦੀ ਯਾਦ ਆਪੇ ਆਉਂਦੀ ਏ ਮਿੱਤਰ ਦੀ ਯਾਦ ਆਪੇ ਆਉਂਦੀ ਏ ਪਤੀ ਦੀ ਯਾਦ ਆਪੇ ਆਉਂਦੀ ਏ ਪਤਨੀ ਦੀ ਯਾਦ ਆਪੇ ਆਉਂਦੀ ਏ ਧਨ ਸੰਪਦਾ ਦੀ ਯਾਦ ਆਪੇ ਆਉਂਦੀ ਏ ਪਰ ਜੇ ਪ੍ਰਮਾਤਮਾ ਨੂੰ ਯਾਦ ਕਰਨਾ ਹੋਵੇ ਵਾਜਿਕ ਵਜਾਓ ਤਬਲੇ ਖੜਕਾਓ ਕਥਾ ਕਹਾਣੀਆਂ ਕਰੋ ਫਲਸਫਾ ਗੋਟੋ ਇਸ ਸਭ ਕੁਝ ਦੇ ਕਰਦੇ ਹੋਇਆ ਪਾਠ ਪੂਜਾ ਕਰੋ ਦਾਨ ਪੁੰਨ ਕਰੋ ਲੰਗਰ ਚਲਾਓ ਸੇਵਾ ਕਰੋ ਇਸ ਸਭ ਕੁਝ ਦੇ ਕਰਦੇਆਂ ਵੀ ਪ੍ਰਮਾਤਮਾ ਯਾਦ ਨਹੀਂ ਆਉਂਦਾ ਨਹੀਂ ਆਉਂਦਾ ਕਾਰਨ ਜਿਸਨੂੰ ਮੇਰੇ ਮਨ ਨੇ ਮੰਨਿਆ ਹੀ ਨਹੀਂ ਮਨ ਉਸਨੂੰ ਯਾਦ ਵੀ ਨਹੀਂ ਕਰਦਾ ਮਨ ਜਿਸਨੂੰ ਯਾਦ ਨਹੀਂ ਕਰਦਾ ਉਹ ਹੈ ਹੀ ਨਹੀਂ ਉਹ ਹੈ ਹੀ ਨਹੀਂ ਤੁਸੀਂ ਆਖੋਗੇ ਸਾਡਾ ਮਨ ਤੇ ਮੰਨਦਾ ਸੀ ਗੁਰਦੁਆਰੇ ਆਉਂਦੇ ਆ ਤੇ ਮੈਨੂੰ ਹੱਥ ਜੋੜ ਕੇ ਜ਼ਰੂਰ ਮਾਫ ਕਰ ਦੇਣਾ ਨਹੀਂ ਮੰਨਦਾ ਨਹੀਂ ਮੰਨਦਾ ਤੁਸੀਂ ਆਖੋਗੇ ਜਿਵੇਂ ਖਾਂਵਾ ਖਾ ਸਾਡੀ ਧੋਏ ਨੇ ਮੰਨਦਾ ਤਾਂ ਹੀ ਤੇ ਗੁਰਦੁਆਰੇ ਆਇਆ ਤਾਂ ਹੀ ਤੇ ਬਾਣੀ ਪੜਦੇ ਆ। ਤੋਂ ਮੈਂ ਤੁਹਾਡੇ ਸਾਹਮਣੇ ਦੋ ਸਲੋਕ ਰੱਖਦੇ ਆ ਇੱਕ ਭਗਤ ਕਬੀਰ ਦਾ ਤੇ ਇੱਕ ਗੁਰੂ ਅਰਜਨ ਦੇਵ ਜੀ ਦਾ। ਇਹ ਦੋਵੇਂ ਸਲੋਕ ਜਿਸ ਬਾਣੀ ਦੇ ਚ ਨੇ ਉਹਨਾਂ ਬਾਣੀਆਂ ਦਾ ਨਾਮ ਹੈ 52 ਅਖਰੇ। ਬੜੇ ਧਿਆਨ ਨਾਲ ਸੁਣਨਾ ਇੱਕ ਇੱਕ ਅੱਖਰ ਦੀ ਮਹਿਮਾ ਦੱਸੀ ਗਈ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ 52 ਅਖਰੀ ਅਖਰਾਂ ਦੀ ਮਹਿਮਾ ਗੌੜੀ ਮੱਲਾ ਪੰਜਵਾਂ 52 ਅਖਰੀ ਗੌੜੀ ਸ੍ਰੀ ਕਬੀਰ ਜੀ 52 ਅਖਰੀ ਫਿਰ ਅਖਰਾਂ ਦੀ ਮਹਿਮਾ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਦੱਸਦੇ ਨੇ ਆਸਾ ਮੱਲਾ ਪਹਿਲਾ ਪੱਟੀ ਲਿਖੇ ਫਿਰ ਅਖਰਾਂ ਦੀ ਵਹਿਮਾ ਗੁਰੂ ਅਮਰਦਾਸ ਜੀ ਮਹਾਰਾਜ ਵੀ ਦੱਸਦੇ ਨੇ ਆਸਾ ਮੱਲਾ ਤੀਜਾ ਪੱਟੀ ਲਿਖੇ ਤੁਸੀਂ ਮਨੁੱਖ ਕੋਲ ਅੱਖਰ ਖੋਲੋ ਅਲਫਾਜ਼ ਮਨੁੱਖ ਉੱਥੇ ਚਲਾ ਜਾਏਗਾ ਜਿੱਥੇ ਪਸ਼ੂ ਨੇ ਕਿਉਂਕਿ ਪਸ਼ੂਆਂ ਕੋਲ ਆਵਾਜ਼ ਤੇ ਹੈ ਅਲਫਾਜ਼ ਨਹੀਂ ਨੇ ਧੁਨ ਤੇ ਹੈ ਅੱਖਰ ਨਹੀਂ ਨੇ ਤਾਂ ਪਸ਼ੂਆਂ ਦਾ ਸਾਰਾ ਵਿਕਾਸ ਰੁਕੇ ਹੋਇਆ ਹੈ ਇਸੇ ਤਰੀਕੇ ਨਾਲ ਗੁੰਗੇ ਦਾ ਸਾਰਾ ਵਿਕਾਸ ਰੁਕ ਜਾਂਦਾ ਹੈ ਕਿਉਂ ਗੁੰਗੇ ਕੋਲ ਆਵਾਜ਼ ਤੇ ਹੈ ਅਲਫਾਜ਼ ਨਹੀਂ ਨੇ ਗੁੰਗੇ ਕੋਲ ਧੁਨ ਤੇ ਹੈ ਅੱਖਰ ਨਹੀਂ ਹੈ ਤੇ ਸਾਰਾ ਗਿਆਨ ਧਿਆਨ ਤੇ ਅਖਰਾਂ ਤੇ ਖੜਾ ਹੈ ਅਖਰੀ ਨਾਮ ਅਕੀਸਾਲਾ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲਿਖਣ ਬੋਲਣ ਬਾਣ ਅਖਰਾਂ ਸਿਰ ਸੰਜੋਗ ਵਖਾਣੱਖੀ ਦੁਨੀਆ ਦਾ ਸਾਰਾ ਖੇਲ ਤਮਾਸ਼ਾ ਉਨਤੇ ਅਖਰਾਂ ਦੇ ਆਸਰੇ ਤੇ ਖੜੀਏ ਮਨੁੱਖ ਕੋਲ ਅਖਰ ਖੋਲੋ ਮਨੁੱਖ ਦੀ ਸਾਰੀ ਜ਼ਿੰਦਗੀ ਰੁਕ ਜਾਏਗੀ ਵਿਕਾਸ ਰੁਕ ਜਾਏਗਾ ਮਹਿਮਾ ਤੇ ਸਾਰੀ ਅਖਰਾਂ ਦੀ ਹੈ ਅਲਫਾਜ਼ਾਂ ਦੀ ਪੌੜੀ ਮੈਂ ਫਿਰ ਦੌਰਾਵਾ ਅਖਰੇ ਨਾਮ ਅਖਰੀ ਸਾ ਦਾ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲਿਖਣ ਬੋਲਣ ਵਾਲ ਅਖਰਾਂ ਸਿਰ ਸੰਜੋਗ ਵਖਾਣ ਪ੍ਰਮਾਤਮਾ ਦਾ ਨਾਮ ਜਪਣੇ ਕੁਝ ਅਖਰਾਂ ਦਾ ਜੋੜ ਹੈ ਪਰ ਕਿਸੇ ਨੂੰ ਗਾਲ ਵੀ ਕੱਢਣੀ ਤੇ ਕੁਝ ਅਖਰਾਂ ਦਾ ਜੋੜ ਹੈ ਅਖਰਾਂ ਦੇ ਜੋੜ ਨਾਲ ਰਿਸ਼ਤੇ ਜੁੜਦੇ ਨੇ ਅਖਰਾਂ ਦੇ ਜੋੜ ਨਾਲ ਰਿਸ਼ਤੇ ਟੁੱਟਦੇ ਨੇ ਇਹ ਵੀ ਮੈਂ ਅਰਜ਼ ਕਰ ਦਿਆਂ ਖੇਲ ਸਾਰੀ ਅੱਖਰਾਂ ਦੀ ਹੈ ਤਮਾਸ਼ਾ ਸਾਰਾ ਅੱਖਰਾਂ ਦਾ ਵਿਕਾਸ ਅੱਖਰਾਂ ਦੇ ਆਸਰੇ ਤੇ ਹੁੰਦਾ ਹੈ ਸਕੂਲ ਕਾਲਜ ਯੂਨੀਵਰਸਿਟੀ ਦੇ ਜੋ ਪੜਾਇਆ ਜਾਂਦਾ ਹੈ ਅੱਖਰਾਂ ਦਾ ਜੋੜ ਹੈ ਔਰ ਕੀ ਹੈ ਅੱਖਰ ਨਾ ਹੋਣ ਕਿਸ ਤਰ੍ਹਾਂ ਪੜਾਈ ਕੋਈ ਕਰੇ ਕਰਾਏਗਾ ਤੇ ਕਿਸ ਤਰ੍ਹਾਂ ਕੋਈ ਪੜ੍ਹੇਗਾ ਸਾਰਾ ਗਿਆਨ ਗਿਆਨ ਅੱਖਰਾਂ ਦੇ ਆਸਰੇ ਤੇ ਖੜਾ ਹੈ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਬਾਣ ਅੱਖਰਾਂ ਸਿਰ ਸੰਜੋਗ ਬਥਾ ਤੋ ਇੱਕ ਇੱਕ ਅੱਖਰ ਦੀ ਮਹਿਮਾ ਗੁਰੂ ਅਰਜਨ ਦੇਵ ਜੀ ਨੇ ਦੱਸੀਏ ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰੂ ਅਮਰਦਾਸ ਜੀ ਤੇ ਫਿਰ ਭਗਤ ਕਬੀਰ ਨੇ ਇਸ ਵਕਤ ਲੰਬੀ ਚੌੜੀ ਵਿਚਾਰ ਤੁਹਾਡੇ ਸਾਹਮਣੇ ਨਾ ਰੱਖਾਂ ਕਬੀਰ ਦਾ ਇੱਕ ਅੱਖਰ ਤੇ ਗੁਰੂ ਅਰਜਨ ਦੇਵ ਜੀ ਦਾ ਇੱਕ ਅੱਖਰ ਉਹ ਅੱਖਰ ਮਾਂ ਇੰਗਲਿਸ਼ ਦੇ ਜੇ ਐਮ ਹੈ ਪੰਜਾਬੀ ਚ ਤੁਸਨ ਮਮਾ ਅਸੀਂ ਕਹਿੰਦੇ ਆ ਐਮ ਉਰਦੂ ਵਿੱਚ ਮੈਂ ਕਹਿੰਦੇ ਨੇ ਇੰਗਲਿਸ਼ ਵਿੱਚ ਮੈਂ ਕਹਿੰਦੇ ਨੇ ਪੰਜਾਬੀ ਵਿੱਚ ਮਾਂ ਕਹਿੰਦੇ ਨੇ ਮੰਮਾ ਕਹਿੰਦੇ ਨੇ ਤੋ ਭਗਤ ਕਬੀਰ ਇਸ ਮੰਮੇ ਅੱਖਰ ਤੋਂ ਜੋ ਸਾਨੂੰ ਗਿਆਨ ਦੇਂਦੇ ਨੇ ਧਿਆਨ ਨਾਲ ਸੁਣਨਾ ਮੰਮਾ ਮਨ ਸਉ ਕਾਜ ਹੈ ਮਨ ਸਾ ਦੇ ਸਿਧ ਹੋਏ ਮਨੇ ਹੀ ਮਨ ਸਉ ਕਹੇ ਕਬੀਰਾ ਮਨ ਸਾ ਮਿਲਿਆ ਨਾ ਕੋਏ ਇਹ ਮਨ ਸ਼ਕਤੀ ਇਹ ਮਨ ਸਿਓ मन पंच तत्व को जियो बड़े ध्यान सुनना धर्म की साधना मन की साधना है मन का ध्यान जिस पासे होगा असी अस् पास अगर इथे बैठे हाँ ध्यान इथे नहीं तो असी इतने नहीं बैठे तन बैठा है मन नहीं बैठा मन उथे बैठा है जिथे ध्यान है जिथे ध्यान है ये भी महसूस करते हैं ਤਨ ਜਿੱਥੇ ਬੈਠਾ ਹੈ ਮਨ ਉੱਥੇ ਹੀ ਬੈਠਾ ਹੋਵੇ ਕੋਈ ਜ਼ਰੂਰੀ ਨਹੀਂ ਹੈ ਜਿੱਥੇ ਮਨ ਉਹਦਾ ਧਿਆਨ ਹੈ ਉੱਥੇ ਹੀ ਮਨ ਉਹਦਾ ਮਨ ਹੈ ਇਸ ਵਾਸਤੇ ਧਰਮ ਨੂੰ ਧਿਆਨ ਸਾਧਨਾ ਕਹਿੰਦੇ ਨੇ ਸ਼ਬਦ ਦੇ ਚ ਆਪਣਾ ਧਿਆਨ ਜੋੜੋ ਸੁਣੋ ਬੜਾ ਕਠਨਾ ਹੈ ਬਹੁਤ ਔਖਾ ਹੈ અત્યੰਤ ਕਠਨਾ ਹੈ ਕਬੀਰ ਕਹਿੰਦੇ ਨੇ ਮੈਂ ਇਸ ਮਨ ਦੀ ਸਾਧਨਾ ਦੇ ਚ ਜੁੜਿਆ ਹਾਂ ਮਨ ਮੰਨਨੇ ਤੇ ਈਸ਼ਵਰ ਹੈ ਗੁਰੂ ਹੈ ਮਨ ਨਾ ਮੰਨੇ ਤੇ ਨਹੀਂ ਹੈ ਬੁਥੇਰੇ ਮਿਲਦੇ ਨੇ ਕਹਿੰਦੇ ਕੀ ਕਰੀਏ ਪੜਿਆ ਤੇ ਹੈ ਪਰ ਮਨ ਨਹੀਂ ਮੰਨਦਾ ਸੁਣਿਆ ਤੇ ਹੈ ਪਰ ਮਨ ਨਹੀਂ ਮੰਨਦਾ ਤੇ ਜੋ ਮਨ ਨਹੀਂ ਮੰਨਦਾ ਤੋ ਨਹੀਂ ਹੈ ਉਹ ਚੀਜ਼ ਨਹੀਂ ਹੈ ਮਨ ਮੰਨ ਜਾਏ ਬਹੁਤ ਵੱਡੀ ਗੱਲ ਹੈ ਜਿਹੜਾ ਭੋਜਨ ਮੇਰੇ ਕੰਠ ਤੋਂ ਥੱਲੇ ਚਲਾ ਗਿਆ ਉਹਦਾ ਜਿਹੜਾ ਹਿੱਸਾ ਮੇਰੇ ਤਨ ਦੇ ਚ ਰਹਿ ਗਿਆ ਉਹ ਹੀ ਖੂਨ ਹੈ ਉਹ ਹੀ ਮੇਰੀ ਚਰਬੀ ਹੈ ਉਹ ਹੀ ਮੇਰਾ ਮਾਸ ਹੈ ਇਹ ਮਾਸ ਇਹ ਹੱਡੀਆਂ ਇਹ ਖੂਨ ਭੋਜਨ ਹੈ ਜੋ ਸਰੀਰ ਦੇ ਚ ਰਹਿ ਗਿਆ ਮਨ ਨੇ ਜੋ ਮੰਨ ਲਿਆ ਉਹ ਤੇ ਮਨ ਦੇ ਚ ਹੈ ਜੋ ਮਨ ਨੇ ਮੰਨਿਆ ਨਹੀਂ ਉਹ ਮਨ ਦੇ ਚ ਨਹੀਂ ਹੈ ਗਹਿराई ਨਾਲ ਸੁਣਨਾ ਉਹ ਨਹੀਂ ਹੈ